Good morning everyone, कैसे हो आप सब? I hope you all are doing well guys. ਔਰ ਅੱਜ ਦੇ ਸਵੇਰ ਦੀ ਸ਼ੁਰੂਆਤ ਕਰ ਰਹੇ ਹਾਂ ਗਰਮਾ ਗਰਮ ਮਿੱਸੇ ਪ੍ਰਸ਼ਾਦਿਆਂ ਤੋਂ, ਨਾਲ ਬਣਾ ਰਹੇ ਹਾਂ ਅਸੀਂ ਚਾਹ। ਸੋ ਜਿਸ ਤਰ੍ਹਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਹੈ ਸੰਗਰਾਂਦ ਔਰ ਸੰਗਰਾਂਦ ਵਾਲੇ ਦਿਨ ਆਟੋਮੈਟਿਕਲੀ ਸਾਡੇ ਘਰ ਬਣ ਰਹੇ ਆ ਮਿੱਸੇ ਪ੍ਰਸ਼ਾਦੇ, ਜੋ ਕਿ ਬਾਬਾ ਬੁੱਢਾ ਸਾਹਿਬ ਜੀ ਦੀ ਦੇਣ ਨੇ। ਸੋ ਫਟਾਫਟ ਚਲੋ ਗਰਮਾ ਗਰਮ ਮਿੱਸੇ ਪ੍ਰਸ਼ਾਦਿਆਂ ਦੇ ਨਾਲ ਚਾਹ ਪੀਂਦੇ ਆ ਔਰ ਇਸ ਤਰ੍ਹਾਂ ਕਰਦੇ ਹਾਂ ਆਪਣੇ ਦਿਨ ਦੀ ਸ਼ੁਰੂਆਤ।
Say something like you love me and make my day like you always do, like you always do.
So guys, ਇੱਥੇ ਮੈਂ ਖਾਣ ਲੱਗੀ ਆ ਮਿੱਸੇ ਪ੍ਰਸ਼ਾਦੇ। ਸੋ ਦੀਦੀ ਪਕਾ ਰਹੇ ਆ ਫੁਲਕੇ ਗਰਮਾ ਗਰਮ। ਅਸੀਂ ਇੱਕ ਦੂਸਰੇ ਨੂੰ ਖਵਾਉਣ ਦੇ ਟਾਈਮ ਤੇ ਅਲਟਰਨੇਟਿਵਲੀ ਇੱਕ ਦੂਸਰੇ ਨੂੰ ਬਦਲ ਕੇ ਫੁਲਕੇ ਪਕਾ ਲੈਂਦੇ ਆ। ਸੋ ਇੱਥੇ ਮੇਰੀ ਵਾਰੀ ਆ ਗਈ ਔਰ ਦੀਦੀ ਬਣਾ ਰਹੀ ਫੁਲਕੇ।
ਜੋਤ ਪਾਣੀ ਲੈ ਕੇ ਦੇ।
ਅਬਰਾਰ ਸਾਹਿਬ ਬੈੱਡ ਤੇ ਬਹਿ ਕੇ ਰੋਟੀ ਖਾਂਦੇ ਆ ਔਰ ਆ ਜਿਹੜਾ ਸਾਡਾ ਨੰਨੂ ਆ, ਇਹ ਸ਼ੌਂਕ ਕੇ ਖਾਂਦਾ ਹੈ। ਔਰ ਇੱਕ ਆ ਜਿਹੜਾ ਸਾਡਾ ਨੰਨੂ ਆ, ਇਹ ਹੱਸੀ ਜਾਂਦਾ ਠਾਂ ਨੂੰ ਮੂੰਹ ਕਰਕੇ। ਇਹ ਦੋ ਇੱਕੋ ਜਿਹੇ ਨੰਨੂ ਆ, ਕਿਸੇ ਦਿਨ ਦੋਵੇਂ ਵਿਖਾਵਾਂਗੇ ਗਾਇਸ ਤੁਹਾਨੂੰ। ਆ ਵੇਖੋ ਬਰਾੜ ਸਾਹਿਬ ਮਿੱਸੇ ਪ੍ਰਸ਼ਾਦੇ ਔਰ ਚਾਹ ਨਾ, ਕਿਆ ਨਜ਼ਾਰੇ ਬੱਝੇ ਤੁਹਾਨੂੰ ਹੈ ਸਵੇਰੇ ਸਵੇਰੇ, ਪੂਰੇ ਨਜ਼ਾਰੇ ਬੱਝੇ ਫਿਰ ਬਰਾੜ ਸਾਹਿਬ। ਹਾਂ ਜੋਤ, ਨਜ਼ਾਰੇ ਬੱਝੇ ਆ ਪੂਰੇ?
ਹਾਂ, ਪੂਰੇ।
ਮਜ਼ਾ ਆ ਰਿਹਾ ਹੈ?
ਹਾਂ।
ਚਲੋ thank you ਕਰੋ ਫਿਰ।
ਨਹੀਂ।
ਨਹੀਂ ਕਰਨਾ, thank you ਨਹੀਂ ਕਰਨਾ।
Thank you.
मम्मा अभी बताता हूँ तुम्हें।
बताता हूँ।
Weekend lover, yeah, I'ma be the best damn lover you got. I wanna mess up your covers. You love, you love, you love. I don't wanna meet your mother.
ਚਲੋ ਜੀ, ਰੈਡੀ ਹੋ ਜਾਈਏ ਆਫਿਸ ਜਾਣ ਵਾਸਤੇ, ਕਿਉਂਕਿ ਹੁਣ ਟਾਈਮ ਹੋ ਗਿਆ ਸਾਢੇ ਨੌ ਦਾ ਔਰ ਫਟਾਫਟ ਪਹੁੰਚਣਾ ਹੈ ਅਸੀਂ ਅੱਜ ਆਪਣੇ ਆਫਿਸ। ਔਰ ਆਫਿਸ ਜਾ ਕੇ ਅੱਜ ਜਿਸ ਤਰ੍ਹਾਂ ਕਿ ਸੈਟਰਡੇ ਹੈ, ਆਲਵੇਜ਼ ਤੇ ਮੈਂ ਸੈਟਰਡੇ ਛੁੱਟੀ ਕਰ ਲੈਂਦੀ ਹੁੰਦੀ ਹਾਂ। ਹੁਣ ਜਿਸ ਤਰ੍ਹਾਂ ਕਿ ਮੈਂ ਗੁਰੂ ਰਾਮਦਾਸ ਜੀ ਦੇ ਕੱਲ੍ਹ ਹੀ ਜਾ ਆਈ ਹਾਂ, ਜਿਹਦਾ ਕਰਕੇ ਹੁਣ ਫਿਰ ਅੱਜ ਮੈਂ ਟਾਈਮ ਨਾਲ ਆਫਿਸ ਚਲੀ ਜੂੰਗੀ। ਸੋ ਅੱਜ ਅਸੀਂ ਲਗਾਉਣੀ ਆ ਫੁੱਲ ਡੇ ਕਲਾਸ, ਯਾਨੀ ਕਿ ਸਾਡੀ ਜੋ ਕਲਾਸ ਟਾਈਮ ਹੈ ਉਹ ਅਪਰੋਕਸੀਮੇਟਲੀ ਦੋ ਤੋਂ ਢਾਈ ਵਜੇ ਅਸੀਂ ਜੋ ਸਟੱਡੀ ਸੈਂਟਰ 'ਤੇ ਛੁੱਟੀ ਕਰਨੀ ਹੈ, ਜਿਹਦਾ ਕਰਕੇ ਮੈਂ ਹੋ ਰਹੀ ਹਾਂ ਇੱਥੇ ਰੈਡੀ ਫਟਾਫਟ ਔਰ ਉਸ ਤੋਂ ਬਾਅਦ ਫਿਰ ਮੈਂ ਚਲੀ ਜੂੰਗੀ ਸੈਂਟਰ। ਸੋ ਗਾਇਜ਼, ਹੁਣੇ ਹੁਣੇ ਆ ਕੇ ਬੈਠੇ ਆ ਸੈਂਟਰ ਤੋਂ ਔਰ ਜੋਤ ਨੂੰ ਨਵਾ ਕੇ ਹਟੀ ਆ। ਐਕਚੁਅਲੀ ਅੱਜ ਸਵੇਰੇ ਜੋਤ ਨੂੰ ਨਵਾ ਨਹੀਂ ਪਾਈ ਕਿਉਂਕਿ ਜੋਤ ਦਾ ਅੱਜ ਸਕੂਲ ਦੀ ਛੁੱਟੀ ਸੀ ਔਰ ਸਵੇਰੇ ਠੰਡ ਵੀ ਕਾਫੀ ਜ਼ਿਆਦਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਦੇ ਵਿੱਚ ਹੁਣ ਠੰਡ ਵੱਧਣੀ ਸਟਾਰਟ ਹੋ ਗਈ ਆ ਔਰ ਧੁੰਦ ਵੀ ਪੈਂਦੀ ਆ ਕਾਫੀ ਜ਼ਿਆਦਾ, ਜਿਹਦਾ ਕਰਕੇ ਫਿਰ ਨਹੀਂ ਮੇਰੀ ਹਿੰਮਤ ਪਈ ਸਵੇਰੇ ਸਵੇਰੇ ਉਹਨੂੰ ਨਵਾਉਣ ਦੀ, ਕਿਉਂਕਿ ਉਹਨੂੰ ਜ਼ੁਕਾਮ ਆ ਹਲਕਾ ਜਿਹਾ।
ਨਾਲ ਦੇ ਨਾਲ ਖਾਂਸੀ ਵੀ ਆਈ ਜਾਂਦੀ ਆ। ਸੋ ਮੈਂ ਸੋਚਿਆ ਕਿ ਚਲੋ ਇਹਨੂੰ ਬਾਅਦ ਚ ਆ ਕੇ ਨਵਾਉਂਦੀ ਹਾਂ, ਤੇ ਮੈਂ ਦੁਪਹਿਰੇ ਮਤਲਬ ਜਿਸ ਤਰ੍ਹਾਂ ਹੀ ਮੈਂ ਤਿੰਨ ਸਵਾ ਤਿੰਨ ਵਜੇ ਸੈਂਟਰ ਤੋਂ ਆ ਗਈ ਹਾਂ, ਉਸੇ ਟਾਈਮ ਮੈਂ ਉਹਨੂੰ ਗਰਮ ਪਾਣੀ ਕਰਕੇ ਔਰ ਨਵਾ ਦਿੱਤਾ ਏ ਤੇ ਹੁਣ ਉਹ ਖੇਡ ਰਿਹਾ ਏ। ਔਰ ਬਸ ਮੈਂ ਬਣਾਉਣ ਲੱਗੀ ਹਾਂ ਚਾਹ। ਚਾਹ ਬਣਾ ਕੇ ਤੇ ਫਿਰ ਈਵਨਿੰਗ ਦੇ ਜੋ ਵੀ ਚੋਰਸ ਆ ਉਹ ਕਰਦੇ ਹਾਂ। ਔਰ ਬੱਚੇ ਜੋ ਆ ਉਹ ਇਸ ਟਾਈਮ, ਜੋ ਇਹ ਏਜ ਹੈ, ਇਸ ਟਾਈਮ ਹੱਥ ਨਹੀਂ ਆਉਂਦੇ। ਇਸ ਪੇਰੈਂਟਸ ਨੂੰ ਹੀ ਬੜਾ ਪੇਸ਼ੈਂਸ ਰੱਖਣਾ ਪੈਂਦਾ, ਕਿਉਂਕਿ ਇਹ ਇੱਕ ਐਵੇਂ ਦੀ ਏਜ ਆ ਕਿ ਬਹੁਤ ਜ਼ਿਆਦਾ ਸ਼ਰਾਰਤਾਂ ਕਰਦੇ ਆ। ਕਈ ਗੱਲਾਂ ਉਹ ਆਪਣੀ ਮਰਜ਼ੀ ਦੇ ਨਾਲ ਕਰਨਾ ਚਾਹੁੰਦੇ ਆ, ਆਪਣੇ ਵੱਸ ਦੇ ਵਿੱਚ ਨਹੀਂ ਹੁੰਦੀਆਂ। ਖਾਣ ਦੇ ਵਿੱਚ ਵੀ ਚੂਜ਼ੀ ਹੋ ਜਾਂਦੇ ਆ ਕਿ ਆਹ ਚੀਜ਼ ਖਾਣੀ, ਆਹ ਚੀਜ਼ ਨਹੀਂ ਖਾਣੀ। ਸੋ ਡੈਫੀਨੇਟਲੀ ਇੱਥੇ ਜਿੰਨਾ ਕੁ ਮੈਨੂੰ ਪਤਾ ਹੈ ਕਿ ਪੇਰੈਂਟਸ ਨੂੰ ਬਹੁਤ ਜ਼ਿਆਦਾ ਆਪਣਾ ਵੀ ਨਹੀਂ ਚਲਾਉਣਾ ਚਾਹੀਦਾ, ਕਿ ਜੋ ਮਰਜ਼ੀ ਹੈ ਨਾ ਉਹ ਨਹੀਂ ਚਲਾਉਣੀ ਚਾਹੀਦੀ ਪੇਰੈਂਟਸ ਨੂੰ। ਐਕਚੁਅਲੀ ਉਹਨਾਂ ਦੀ ਚੁਆਇਸ 'ਤੇ ਡਿਪੈਂਡ ਕਰਦੀ ਉਹਨਾਂ ਦੀ ਈਟਿੰਗ ਹੈਬਿਟ। ਕੁਝ ਬੱਚੇ ਵਧੀਆ ਤਰੀਕੇ ਨਾਲ ਪੇਰੈਂਟਸ ਦੇ ਮੁਤਾਬਿਕ ਜੋ ਪੇਰੈਂਟਸ ਖਾਂਦੇ ਆ ਉਸ ਹਿਸਾਬ ਨਾਲ ਖਾ ਲੈਂਦੇ ਆ, ਕੁਝ ਬੱਚੇ ਨਹੀਂ ਖਾਣਾ ਚਾਹੁੰਦੇ, ਉਹ ਸਨੈਕਸ 'ਤੇ ਜ਼ਿਆਦਾ ਡਿਪੈਂਡ ਰਹਿੰਦੇ ਆ। ਵੱਖਰਾ ਵੱਖਰਾ ਬਾਡੀ ਨੇਚਰ ਹੁੰਦਾ ਹੈ। That's why ਇਹ ਡਿਪੈਂਡ ਕਰਦਾ ਹੈ ਕਿ ਬੱਚਾ ਕਿਸ ਨੇਚਰ ਦਾ ਹੈ। ਇਹ ਗੱਲ ਮਦਰ ਨੂੰ ਸਮਝਣੀ ਚਾਹੀਦੀ ਹੈ। ਜਿੰਨਾ ਕੁ ਖਾ ਰਿਹਾ ਹੈ, ਜਿੰਨਾ ਕੁ ਪੀ ਰਿਹਾ ਹੈ, ਉਸ ਹਿਸਾਬ ਨਾਲ ਅਗਰ ਉਹ ਐਕਟਿਵ ਰਹਿ ਰਿਹਾ ਹੈ ਤੇ ਫਿਰ ਇਨਫ ਹੈ। ਸੋ ਐਸੇ ਕਰਕੇ ਜੋਤ ਨੂੰ ਮੈਂ ਜ਼ਿਆਦਾ ਨਹੀਂ ਕਦੀ ਵੀ ਬਾਊਂਡ ਨਹੀਂ ਕਰਦੀ ਕਿ ਉਹ ਉਹਦਾ ਜੋ ਵੀ ਚੱਲ ਰਿਹਾ, ਸਾਰਾ ਜੋ ਸਕੈਜੂਲ ਹੈ ਉਹ ਫਲੈਕਸੀਬਲ ਹੈ, ਕਿਉਂਕਿ ਮੈਂ ਕੋਈ ਵੀ ਪ੍ਰੈਸ਼ਰ ਨਹੀਂ ਪਾਉਣਾ ਜੀ ਉਹਦੇ 'ਤੇ ਜਦੋਂ ਤੱਕ ਉਹ ਪੰਜ ਸਾਲ ਦੀ ਏਜ ਤੱਕ ਨਹੀਂ ਜਾਂਦਾ। Because ਇੱਕ ਤਾਂ ਸਟੱਡੀ ਵੀ ਜੋ ਸਟਾਰਟਿੰਗ ਤੋਂ ਬੇਸ ਹੈ ਉਹ ਬੜੇ ਆਰਾਮ ਨਾਲ ਪੜ੍ਹਾ ਕੇ, ਮਤਲਬ ਪਲੇ ਪੈਨ 'ਚ ਹੈ ਜੋਤ ਔਰ ਉਹਨੂੰ ਆਰਾਮ ਨਾਲ ਸਿਕਸ ਸੈਵਨ ਮੰਥ ਦਾ ਟਾਈਮ ਮਿਲ ਜਾਣਾ ਹੈ ਪਲੇ ਪੈਨ ਦੀਆਂ ਐਕਟੀਵਿਟੀਜ਼ ਸਿੱਖਦੇ ਹੋਏ ਔਰ ਨਰਸਰੀ ਦੇ ਵਿੱਚ ਜਾਣ ਲਈ ਤਿਆਰ ਹੁੰਦਿਆਂ ਹੋਇਆਂ। ਜਸਟ ਨਰਸਰੀ ਦੇ ਵਿੱਚ ਮੈਂ ਨਹੀਂ ਪਾਇਆ ਕਿਉਂਕਿ ਮੈਨੂੰ ਇਸ ਤਰ੍ਹਾਂ ਕੋਈ ਵੀ ਜਲਦਬਾਜ਼ੀ ਨਹੀਂ ਆ ਕਿ ਫਟਾਫਟ ਕਲਾਸਿਸ ਕੰਪਲੀਟ ਹੋ ਜਾਣ। ਮੈਨੂੰ ਇਹ ਆ ਕਿ ਉਹ ਬਹੁਤ ਵਧੀਆ ਤਰੀਕੇ ਨਾਲ ਇੰਟਰਸਟਿੰਗਲੀ ਲਵੇ ਆਪਣੀ ਸਟੱਡੀ ਨੂੰ, ਬੋਦਰ ਨਾ ਲਵੇ। ਸੋ that's why ਚਲੋ ਆਪਣੀ ਸਾਈਡ ਤੋਂ ਤੇ ਮੈਂ ਕੋਸ਼ਿਸ਼ ਕਰ ਹੀ ਰਹੀ ਹਾਂ, ਬਾਕੀ ਜੋ ਵੀ ਹੈ ਬੱਚੇ ਦੀ ਔਰ ਪਰਮਾਤਮਾ ਦੀ ਮਰਜ਼ੀ ਹੈ। ਸੋ ਦੇਖਦੇ ਹਾਂ ਕਿਵੇਂ ਦਾ ਉਹਦਾ ਸਿਸਟਮ ਰਹਿੰਦਾ ਹੈ, ਉਹ ਸਟੱਡੀ ਨੂੰ ਕਿੰਨਾ ਕੁ ਪਿਆਰ ਕਰਦਾ ਹੈ ਔਰ ਕਿਸ ਤਰ੍ਹਾਂ ਦੀਆਂ ਹੈਬਿਟਸ ਉਹਦੀਆਂ ਜਨਰੇਟ ਹੁੰਦੀਆਂ ਵੱਡੇ ਹੋ ਕੇ। ਸੋ ਚਲੋ ਜੀ, ਪਹਿਲਾਂ ਪ੍ਰਪੇਅਰ ਕਰ ਲਈਏ ਚਾਹ। ਹਾਂਜੀ ਗਾਇਜ਼, ਈਵਨਿੰਗ ਦੇ ਵੱਜ ਰਹੇ ਆ ਸਾਢੇ ਛੇ ਔਰ ਅਸੀਂ ਆ ਗਏ ਆ ਆਂਗਨ ਦੇ ਵਿੱਚ। ਆਂਗਨ ਦੇ ਵਿੱਚ ਲੱਗੀਆਂ ਬਹੁਤ ਜ਼ਿਆਦਾ ਰੌਣਕਾਂ, ਕਿਉਂਕਿ ਤੁਸੀਂ ਦੇਖ ਸਕਦੇ ਹੋ just behind of my me ਮੰਮਾ ਜਿਹੜੇ ਆ ਉਹ ਬਣਾ ਰਹੇ ਆ ਚਿਕਨ, ਕਿਉਂਕਿ ਪ੍ਰਾਹੁਣੇ ਆਏ ਆ ਔਰ ਮੰਮਾ ਵੀ ਨਾਲ ਆਏ ਆ। ਤੇ ਮੰਮਾ ਨੇ ਥੋੜਾ ਜਿਹਾ ਚਿਕਨ ਜਿਹੜਾ ਉਹ ਬਣਾਉਣ ਦੀ ਪ੍ਰਿਪਰੇਸ਼ਨ ਚੁੱਲ੍ਹੇ ਤੇ ਸ਼ੁਰੂ ਕਰ ਦਿੱਤੀ ਆ ਔਰ ਹੈਲਪ ਕਰ ਰਿਹਾ ਮੇਰਾ ਛੋਟਾ ਬ੍ਰਦਰ। ਸੋ ਇੱਥੇ ਇਹ ਨੰਨੇ ਮੁੰਨੇ ਜਿਹੜੇ ਆ ਇਹ ਆਂਗਨ ਦੇ ਵਿੱਚ ਖੇਡੀ ਜਾ ਰਹੇ ਆ। ਇਹਨਾਂ ਨੇ ਆਂਗਨ ਦੇ ਵਿੱਚ ਬਹੁਤ ਜ਼ਿਆਦਾ ਸ਼ੈਤਾਨੀਆਂ ਡਏ ਆ ਕਰਨ ਪੂਰੀਆਂ। ਜੋਤ, ਇੱਧਰ ਆ ਜਾਓ ਬੇਟਾ। ਔਰ ਇਹਨਾਂ ਦੀਆਂ ਸ਼ੈਤਾਨੀਆਂ ਦੇ ਨਾਲ ਨਾਲ ਮੈਂ ਤੁਹਾਨੂੰ ਦਿਖਾਵਾਂ ਕਿਵੇਂ ਚਿਕਨ ਬਣ ਰਿਹਾ। ਆ ਦੇਖੋ ਗਾਇਸ, ਪੂਰਾ ਟ੍ਰੈਡੀਸ਼ਨਲ ਮੈਥਡ ਚੁੱਲ੍ਹੇ ਤੇ ਚਿਕਨ ਬਣ ਰਿਹਾ ਔਰ ਆ ਪਾਥੀਆਂ ਦੇ ਨਾਲ ਆ ਦੇਖੋ ਵਧੀਆ ਜਿਹਾ ਤੜਕਾ ਮੰਮਾ ਲਗਾ ਰਹੇ ਆ।
Something like you love me and make my day like you always do.
Like you always do.
ਇੱਥੇ ਗਾਇਜ਼ ਅਸੀਂ ਬਣਾਇਆ ਛੋਟਾ ਜਿਹਾ ਚੌਂਕਾ, ਲੇਕਿਨ ਇਹਨੂੰ ਪੂਰਾ ਰੈਨੋਵੇਟ ਨਹੀਂ ਕੀਤਾ ਐਕਚੁਅਲੀ ਅਜੇ। ਇਹ ਪਲਾਸਟਰ ਹੋਣ ਵਾਲਾ ਸੀਗਾ, ਲੇਕਿਨ ਵਿੱਚ ਹੀ ਮਿਸਤਰੀ ਕੰਮ ਛੱਡ ਕੇ ਚਲੇ ਗਏ ਸੀ, ਉਹਨਾਂ ਨੂੰ ਥੋੜਾ ਜਿਹਾ ਹੋਰ ਕੰਮ ਕੋਈ ਪੈ ਗਿਆ। ਸੋ ਇਸ ਤਰੀਕੇ ਨਾਲ ਇਹਨੂੰ ਹੁਣ ਬਸ ਮੇਰਾ ਆਂਗਣ ਵੱਲੇ ਹੀ ਧਿਆਨ ਹੈ, ਸਹਿਜੇ ਸਹਿਜੇ ਆਂਗਣ ਨੂੰ ਰੈਨੋਵੇਟ ਕਰਨਾ ਹੈ। ਔਰ ਰੈਨੋਵੇਟ ਕਰਕੇ ਫਿਰ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਰਦੀਆਂ ਆ ਗਈਆਂ, ਸਰਦੀਆਂ ਦੇ ਵਿੱਚ ਫਿਰ ਚੁੱਲ੍ਹੇ ਤੇ ਸਾਗ, ਸਲਗਮ ਇਹ ਚੀਜ਼ਾਂ ਬਣਾਇਆ ਕਰਾਂਗੇ। ਸੋ ਇਸ ਤਰੀਕੇ ਨਾਲ ਬੜਾ ਵਧੀਆ ਲੱਗਦਾ ਸ਼ਾਮ ਦੇ ਟਾਈਮ ਬਾਹਰ ਬੈਠ ਕੇ ਔਰ ਖਾਣਾ ਬਣਾਉਣਾ, ਇੰਜੋਏ ਕਰਨਾ। ਉੱਥੇ ਇੱਕ ਅਸੀਂ ਮੰਜੇ ਡਾਲੇ ਆ, ਕੁਰਸੀਆਂ ਡਾਲੀਆਂ ਹੈ ਔਰ ਉਹਨਾਂ ਨੂੰ ਮਤਲਬ ਇੱਥੇ ਬਹਿ ਕੇ ਜਿਹੜੇ ਵੀ ਪ੍ਰਾਹੁਣੇ ਆਏ ਉਹ ਸਾਰੇ ਜਾਣੇ ਖਾਣਾ ਖਾਣਗੇ। ਫਿਲਹਾਲ ਅਜੇ ਪ੍ਰਿਪਰੇਸ਼ਨ ਸ਼ੁਰੂ ਹੋਈ ਆ ਖਾਣਾ ਬਣਨ ਦੀ।
Weekend lover, yeah, I'ma be the best damn lover you got. I wanna mess up your covers. You love, you love, you love. I don't wanna meet you.
ਸਾਰੇ ਫਟਾਫਟ ਫੁਲਕੇ ਲਾਉਣ ਡੈ ਪਏ ਆ ਕਿ ਖੁਸ਼ਕ ਫੁਲਕੇ ਲਾਉਣੇ ਆ, ਤੇ ਅੱਜ ਫੁਲਕੇ ਵੀ ਜ਼ਿਆਦਾ ਚਾਹੀਦੇ, ਲਗਭਗ ਤੀਹ ਚਾਲੀ ਫੁਲਕੇ ਦੀਦੀ ਚਾਹੀਦੇ ਹੈ ਨਾ? ਹਾਂ, ਤੀਹ ਚਾਲੀ ਫੁਲਕੇ ਲਗਭਗ ਚਾਹੀਦੇ ਆ। ਸੋ ਇੱਥੇ ਦੀਦੀ ਫਟਾਫਟ ਕਹਿੰਦੇ ਕਿ ਮੈਂ ਫੁਲਕੇ ਲਾ ਲੈਂਦੀ ਆ ਗੈਸ ਦੇ ਅੰਦਰ ਔਰ ਬਾਹਰ ਬਣ ਰਿਹਾ ਚਿਕਨ। ਔਰ ਅਸੀਂ ਦੀਦੀ ਆਪਾਂ ਕਿਹੜੀ ਸਬਜ਼ੀ ਖਾਣੀ ਆ? ਆਲੂ। ਸੱਚ ਆਪਣੇ ਆਲੂ ਬਣੇ ਆ ਹਨਾ, ਅਸੀਂ ਖਾਵਾਂਗੇ ਆਲੂ ਨਾਲ ਔਰ ਪ੍ਰਾਹੁਣਿਆਂ ਲਈ ਬਣ ਰਿਹਾ ਚਿਕਨ। ਵੈਸੇ ਤਾਂ ਅਸੀਂ ਨਹੀਂ ਬਣਾਉਣਾ ਸੀ ਕਿਉਂਕਿ ਅੱਜ ਸੰਗਰਾਂਦ ਹੈ, ਲੇਕਿਨ ਕਈ ਵਾਰੀ ਮਜਬੂਰੀ ਹੋ ਜਾਂਦੀ ਆ, ਕੁਛ ਜਗ੍ਹਾ ਫਿਰ ਬਣਾਉਣਾ ਵੀ ਪੈਂਦਾ ਹੈ ਗਾਇਜ਼। ਚਲੋ ਜੀ, ਸੋ ਫੁਲਕੇ ਇੱਥੇ ਤਿਆਰ ਹੋ ਰਹੇ, ਹੁਣ ਤੁਹਾਨੂੰ ਵਿਖਾਉਂਦੇ ਆ ਚਿਕਨ। ਇੱਥੇ ਗਾਇਜ਼ ਜੋਤ ਨੂੰ ਕਾਬੂ ਕਰਕੇ ਸਵਾਇਆ ਕਿਉਂਕਿ ਜੋਤ ਕਰ ਰਿਹਾ ਸੀ ਬਹੁਤ ਜ਼ਿਆਦਾ ਸ਼ੈਤਾਨੀ। ਹੁਣ ਇੱਥੇ ਰਮਾਨ ਨਾਲ ਕਾਬੂ ਆਇਆ ਆ, ਵੇਖੋ। ਸੋ ਬਹੁਤ ਵਾਰ ਕਹਿ ਦਈਦਾ ਕਿ ਮੰਮੀਆਂ ਫੋਨ ਫੜਾ ਛੱਡਦੀਆਂ, ਬਟ ਮੰਮੀਆਂ ਦੀ ਵੀ ਮਜਬੂਰੀ ਆ, ਸਮ ਟਾਈਮ ਫੋਨ ਫੜਾਉਣੇ ਪੈਂਦੇ ਆ। ਮੰਮਾ ਕਹਿੰਦੇ ਆ ਚਿਕਨ ਦੇ ਉੱਪਰੋਂ ਢੱਕਣ ਨਹੀਂ ਹਟਾਉਣਾ ਕਿਉਂਕਿ ਹੁਣੇ ਹੁਣੇ ਉਹਨਾਂ ਨੇ ਪਾਣੀ ਲਗਾਇਆ ਔਰ ਚੰਗੇ ਤਰੀਕੇ ਨਾਲ ਭਾਫ ਦੇ ਨਾਲ ਪਕਾ ਰਹੇ ਆ। ਸੋ ਐਸ ਕਰਕੇ ਬਸ ਚਿਕਨ ਬਣ ਕੇ ਰੈਡੀ ਹੋਣ ਲੱਗਾ ਕੁਛ ਹੀ ਮਿੰਟਾਂ ਦੇ ਵਿੱਚ।
Weekend lover, yeah, I'ma be the best damn lover you got. I wanna mess up your covers. You love, you love.
So guys, ਹੁਣੇ ਹੁਣੇ ਗੈਸਟ ਚਲੇ ਗਏ ਆ ਔਰ ਕਿਚਨ ਦਾ ਸਾਰਾ ਖਲਾਰਾ ਸਾਂਭ ਕੇ ਮੈਂ ਹੋਈ ਆ ਫ੍ਰੀ। ਔਰ ਬਰਾੜ ਸਾਹਿਬ ਕਹਿੰਦੇ ਕਿ ਥੋੜੀ ਜਿਹੀ ਚਾਹ ਬਣਾ ਲਓ ਕਿਉਂਕਿ ਸ਼ਾਮ ਨੂੰ ਅੱਜ ਅਸੀਂ ਚਾਹ ਨਹੀਂ ਪੀਤੀ ਚੱਜ ਨਾਲ। ਸੋ ਸਾਨੂੰ ਉਹ ਜਿਹੜੀ ਥਰਸਟ ਹੈ ਨਾ ਚਾਹ ਦੀ, ਜੋ ਪਿਆਸ ਹੈ ਨਾ, ਉਹ ਅਜੇ ਵੀ ਸਾਡੇ ਵਿੱਚ ਬਾਕੀ ਰਹਿ ਗਈ ਸੀ, ਜਿਹਦਾ ਕਰਕੇ ਅਸੀਂ ਹੁਣ ਫਟਾਫਟ ਚਾਹ ਬਣਾਉਣ ਡਏ ਆ। ਸੋ ਤੁਸੀਂ ਦੇਖ ਸਕਦੇ ਜੇ ਗੈਸ ਤੇ ਬਣ ਰਹੀ ਹੈ ਚਾਹ। ਔਰ ਸਮ ਟਾਈਮਸ ਅਸੀਂ ਨਾ ਰਾਤ ਨੂੰ ਚਾਹ ਪੀਂਦੇ ਹੁੰਦੇ ਆ ਜਦੋਂ ਦਿਲ ਕਰਦਾ ਹੈ, ਔਰ ਸੋ ਉਸੇ ਤਰੀਕੇ ਨਾਲ ਅੱਜ ਵੀ ਦਿਲ ਕੀਤਾ ਹੈ ਕਿ ਚਾਹ ਪੀ ਲਈਏ ਥੋੜੀ ਜਿਹੀ। ਸੋ ਬਸ ਫਟਾਫਟ ਚਾਹ ਬਣਾ ਕੇ ਪੀ ਕੇ ਫੇਰ ਸੌਣ ਜਾਣਾ ਅਸੀਂ। ਚਾਹ ਥੋੜੀ ਜਿਹੀ ਕੜਕ ਬਣਾਉਣੀ ਆ ਕਿਉਂਕਿ ਹੁਣ ਅਸੀਂ ਭੱਜ ਨੱਸ ਕੇ ਥੱਕ ਬੜਾ ਗਏ ਆ ਅੱਜ। ਹੁਣ ਖਾਣੇ ਦੀ ਪ੍ਰਿਪਰੇਸ਼ਨ ਕਰਕੇ ਹੁਣੇ ਹੁਣੇ ਗੈਸਟ ਨੂੰ ਤੋਰਿਆ ਏ।
ਆ ਵੇਖੋ ਗਾਇਜ਼, ਇਹ ਜੋਤ ਹੈ ਨਾ ਜਿਹੜਾ, ਇਹ ਰਾਤ ਨੂੰ ਜੋਤ ਤੋਂ ਮੌਨਸਟਰ ਬਣਿਆ ਹੁੰਦਾ ਹੈ। ਸਾਰੇ ਪਿਲੋਜ਼ ਦੇ ਕਵਰ ਵੀ ਲਾਈ ਜਾਂਦਾ ਔਰ ਇੰਨਾ ਸ਼ੈਤਾਨੀ।